ਆ ਜਿਹੜੀ ਮੈਡਮ ਆ, ਮੇਰੇ ਬੱਚੇ ਦਾ ਨਾਂ ਲਾਉਂਦੇ ਵੀ ਸਕੂਲ 8ਵੀਂ ਕਲਾਸ ਦੇ ਵਿੱਚ ਪੜਦਾ ਵੀ ਬਾਥਰੂਮ ਕਰਦਾ ਆ ਮੈਡਮ ਜਿਹੜੀ ਆ।
ਤੇ ਇਹਨੇ ਬੱਚੇ ਨੇ ਜਿੱਪ ਖੋਲ ਕੇ ਆਪਣੀ ਪੈਂਟ ਦੀ ਬਾਥਰੂਮ ਜਿਹੜਾ ਉਹ ਕਲਾਸ ਦੇ ਵਿੱਚ ਹੀ ਪਾਸ ਕਰਤਾ।
ਜੇ ਮੇਰੇ ਬੱਚੇ ਨੇ ਕੋਈ ਖਾ ਲਿਆ, ਮੇਰੇ ਬੱਚੇ ਨੇ ਕੋਈ ਖਾ ਲਿਆ, ਆ ਮੈਡਮ ਦੇ ਸਿਰ ਚੜ੍ਹ ਕੇ ਮੈਂ ਖਾ ਲਿਆ, ਮੇਰੇ ਘਰ ਦੀ ਨੇ ਖਾ ਲਿਆ, ਆ ਮੈਡਮ ਨੇ ਕਾਨੂੰਨੀ ਕਾਰਵਾਈ ਕਰਿਓ ਤੇ ਆ ਮਾਸਟਰ ਜਿਹੜਾ ਪ੍ਰਿੰਸੀਪਲ ਹੈ ਕੋਈ ਵੀ ਆ।
ਕਲਾਸ ਵਿੱਚ ਲੜਕੀਆਂ ਵੀ ਬੈਠੀਆਂ ਸੀ ਤੇ ਲੜਕੇ ਵੀ ਸਾਰੇ ਬੈਠੇ ਸੀ। ਜਿਹੜੇ ਉਹ ਤੋਂ ਪਹਿਲੇ ਬੈਂਚ ਤੇ ਲੜਕੇ ਬੈਠੇ ਸੀ, ਉਹਨਾਂ ਦੇ ਕੱਲ ਪੁਲਿਸ ਬਿਆਨ ਲੈ ਗਈ। ਉਹਨਾਂ ਦੱਸਿਆ ਕਿ ਸਾਡੇ ਪੈਰਾਂ ਤੱਕ ਬਾਥਰੂਮ ਪਹੁੰਚ ਗਿਆ।
ਜੇ ਨਹੀਂ ਮੈਨੂੰ ਜਲਦੀ ਤੋਂ ਜਲਦੀ ਇਨਸਾਫ ਮਿਲਿਆ, ਮੈਂ ਦਵਾਈ ਖਾ ਕੇ ਮਰ ਜਾਣਾ ਜੇ। ਇਹ ਮੈਡਮਾਂ ਝੂਠੇ ਨਾਲ ਲਾਉਂਦੀਆਂ ਸਾਰੀਆਂ। ਇਹ ਕਿ ਅੱਜ ਸਰ ਜੀ ਬੈਠੇ ਆ।
ਤੇ ਨਾਲ ਇੱਕ ਦੋ ਬੱਚੇ ਹੋਰ ਸੀ, ਉਹਨੂੰ ਫੜ ਕੇ ਲੈ ਕੇ ਆਏ ਕਿ ਮੈਡਮ, ਇਹਨੇ ਕਲਾਸ ਦੇ ਵਿੱਚ ਬਾਥਰੂਮ ਪਾਸ ਕਰਤਾ। ਤੇ ਮੈਂ ਉਹਨੂੰ ਵੇਖਿਆ ਤੇ ਕਹਿੰਦਾ ਕਿ ਮੈਡਮ, ਇਹ ਝੂਠ ਬੋਲਦੇ ਆ, ਤੁਸੀਂ ਦੱਸੋ ਮੈਂ ਇਹੋ ਜਿਹੀ ਹਰਕਤ ਕਰ ਸਕਦਾ?
ਆ ਬੱਚੇ, ਮੇਰੇ ਬੱਚੇ ਨੂੰ 8ਵੀਂ ਕਲਾਸ ਦੇ ਵਿੱਚ ਪੜਦਾ, ਇਹਨਾਂ ਨੇ ਮੇਰੇ ਬੱਚੇ ਨੂੰ ਕੁੱਟ ਮਾਰ ਕੀਤੀ ਆ ਵੀ ਸਕੂਲ ਦੇ ਵਿੱਚ ਬਾਥਰੂਮ ਕੀਤਾ।
ਨੇ ਉਹ ਮੋਨੀਟਰ ਨੂੰ ਵੀ ਧਮਕੀ ਦਿੱਤੀ ਮੇਰੇ ਅੱਗੇ ਆਉਣ ਤੋਂ ਬਾਅਦ ਆ ਕਿ ਮੈਂ ਤੈਨੂੰ ਹੁਣ ਬਾਹਰ ਜਾ ਕੇ ਤੇਰਾ ਵੇਖੀ ਕਿੱਦਾਂ ਮੂੰਹ ਭੰਨਦਾ ਚਪੇੜਾਂ ਨਾਲ। ਤੇ ਬੱਚਿਆਂ ਨੂੰ ਡਰਾਇਆ ਧਮਕਾਇਆ ਵੀ। ਬੱਚੇ ਕਹਿੰਦੇ ਕਿ ਅਸੀਂ ਕਲਾਸ ਵਿੱਚ ਵੀ ਉਦੋਂ ਮੈਡਮ ਨੂੰ ਇਸੇ ਕਰਕੇ ਨਹੀਂ ਦੱਸਿਆ ਕਿ ਸਾਨੂੰ ਕਲਾਸ ਵਿੱਚ ਧਮਕਾਉਂਦਾ ਸੀ ਕਿ ਜੇ ਤੁਸੀਂ ਮੈਡਮ ਨੂੰ ਮੇਰੀ ਸ਼ਿਕਾਇਤ ਲਾਈ ਤੇ ਤੁਹਾਨੂੰ ਮੈਂ ਬਾਹਰ ਜਾ ਕੇ ਵੇਖੂੰਗਾ।
ਆ ਮੈਡਮਾਂ ਤੇ ਮੈਂ ਅੱਜ ਖਾ ਲੈਣਾ ਜੀ ਕੋਈ ਨਾ ਕੋਈ ਦਵਾਈ ਇਹਨਾਂ ਉੱਤੇ। ਇਹ ਮੇਰੇ ਬੱਚੇ ਦਾ ਇਹਨਾਂ ਨੇ ਜਾਣ ਬੁੱਝ ਕੇ ਨਾਲ ਆਇਆ ਮਾਸਟਰਾਂ ਮੈਡਮਾਂ ਨੇ ਵੀ ਇਹਦੇ ਸਕੂਲ ਦੇ ਵਿੱਚ ਬਾਥਰੂਮ ਕੀਤਾ ਵਾ, ਉਤੋਂ ਇਹਨਾਂ ਬੱਚਿਆਂ ਨੂੰ ਸਿਖਾਤਾ ਵਾ।
Live Bharat ਦੇਖਦੇ ਹੋ ਤੁਸੀਂ, ਮੈਂ ਹਾਂ ਦਾਨਿਸ਼ ਗੁਪਤਾ। ਆਏ ਦਿਨ ਸੋਸ਼ਲ ਮੀਡੀਆ ਦੇ ਉੱਪਰ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਲੇਕਿਨ ਉਸ ਦੀ ਸੱਚਾਈ ਕੀ ਹੁੰਦੀ ਹੈ, ਇਹ ਆਮ ਤੌਰ ਤੇ ਲੋਕਾਂ ਨੂੰ ਨਹੀਂ ਮਿਲ ਪਾਉਂਦੀ, ਨਹੀਂ ਪਹੁੰਚ ਪਾਉਂਦੀ। ਲੇਕਿਨ ਇੱਕ ਸਕੂਲ ਦੇ ਵਿੱਚੋਂ ਜਦੋਂ ਇਹ ਵੀਡੀਓ ਵਾਇਰਲ ਹੁੰਦੀ ਹੈ ਕਿ ਇੱਕ ਵਿਅਕਤੀ ਜਿਹੜਾ ਉੱਥੇ ਆ ਕੇ ਗਾਲੀ ਗਲੋਚ ਕਰਦਾ ਸਟਾਫ ਦੇ ਨਾਲ ਤੇ ਇਹ ਕਹਿੰਦਾ ਕਿ ਮੇਰੇ ਬੇਟੇ ਦੇ ਉੱਪਰ ਝੂਠੇ ਆਰੋਪ ਲਗਾਏ ਗਏ ਨੇ ਕਲਾਸ ਦੇ ਵਿੱਚ ਬਾਥਰੂਮ ਕਰਨ ਦੇ। ਬੱਚਾ ਵੀ ਕੋਈ ਛੋਟਾ ਨਹੀਂ ਸੀਗਾ, ਕੋਈ 2 3 ਜਾਂ ਚੌਥੀ ਕਲਾਸ ਦਾ ਜਿਹੜਾ ਬੱਚਾ ਨਹੀਂ ਸੀਗਾ, 8ਵੀਂ ਕਲਾਸ ਦਾ ਬੱਚਾ ਸੀਗਾ। ਤੇ ਇਹ ਆਰੋਪ ਸੀਗੇ ਕਿ ਉਹਨੇ ਜਾਣ ਬੁੱਝ ਕੇ ਕਲਾਸ ਦੇ ਵਿੱਚ ਬਾਥਰੂਮ ਕੀਤਾ ਤੇ ਜਿਹੜੀਆਂ ਬੱਚੀਆਂ ਸੀਗੀਆਂ ਕਲਾਸ ਦੇ ਵਿੱਚ, ਸਟਾਫ ਸੀਗਾ, ਉਸ ਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਸ ਦੇ ਪਿਤਾ ਵੱਲੋਂ ਜਿਹੜਾ ਇੱਥੇ ਦੱਸਿਆ ਜਾ ਰਿਹਾ ਹੈ, ਇਹ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹੜੀ ਹੈ ਤੋੜ ਭੰਨ ਕੀਤੀ ਗਈ ਸਕੂਲ ਦੇ ਵਿੱਚ, ਇਹ ਗਮਲੇ ਤੋੜੇ ਗਏ ਨੇ। ਉਧਰ ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਕੁਰਸੀ ਤੋੜੀ ਗਈ ਹੈ ਸਕੂਲ ਦੇ ਵਿੱਚ ਆ ਕੇ ਇਸ ਤਰੀਕੇ ਦੀ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਸੋ ਕੀ ਕੁਝ ਇਸ ਦੇ ਪਿੱਛੇ ਜਾਣਕਾਰੀ ਸੀਗੀ, ਕੀ ਸੱਚਾਈ ਸੀਗੀ? ਕਿਉਂਕਿ ਇੱਕ ਤਰਫ ਇਹ ਆਰੋਪ ਲਗਾਏ ਜਾਣੇ ਕਿ ਮੇਰੇ ਬੇਟੇ ਨੂੰ ਝੂਠਾ ਫਸਾਇਆ ਜਾ ਰਿਹਾ ਬੱਚਿਆਂ ਦੀ ਗੱਲ ਸੁਣ ਕੇ, ਤੇ ਇੱਕ ਪਾਸੇ ਟੀਚਰਾਂ ਦਾ ਇਹ ਕਹਿਣਾ ਕਿ ਜਿਹੜਾ ਸਾਡੇ ਨਾਲ ਜਿਹੜੀ ਇਹ ਥ੍ਰੈਟ ਦਿੱਤੀ ਗਈ ਹੈ, ਸਾਨੂੰ ਥ੍ਰੈਟ ਕੀਤਾ ਗਿਆ, ਸਾਨੂੰ ਮੈਸੇजेस ਕੀਤੇ ਗਏ ਨੇ, ਸਾਡੇ ਨਾਲ ਜਿਹੜੀ ਗਾਲੀ ਗਲੋਚ ਕੀਤੀ ਗਈ ਹੈ ਤੇ ਜਿਹੜਾ ਬੈਲ ਜਿਹੜੀ ਹੁੰਦੀ ਹੈ ਸਕੂਲ ਦੀ, ਉਹਦਾ ਹਥੌੜਾ ਜਿਹੜਾ ਲੈ ਕੇ ਸਾਡੇ ਮਗਰ ਭੱਜੇ ਨੇ ਤੇ ਕੁੱਟਮਾਰ ਜਿਹੜੀ ਕਰਨ ਦੀ ਸਾਡੀ ਵੀ ਕੋਸ਼ਿਸ਼ ਕੀਤੀ ਗਈ ਹੈ। ਵੱਡੇ ਇਲਜ਼ਾਮ ਨੇ, ਕਿਉਂਕਿ ਵਿੱਦਿਅਕ ਅਦਾਰੇ ਵਿੱਚੋਂ ਇਸ ਤਰੀਕੇ ਨਾਲ ਵੀਡੀਓ ਵਾਇਰਲ ਹੋਣੀ ਕੰਟਰੋਵਰਸ਼ੀਅਲ ਬਣ ਜਾਂਦੀ ਹੈ। ਪੂਰੇ ਪੰਜਾਬ ਦੇ ਵਿੱਚੋਂ ਸਵਾਲ ਖੜੇ ਹੋ ਰਹੇ ਨੇ ਇਸ ਵੀਡੀਓ ਦੇ ਉੱਪਰ। ਸੋ ਜਿਹੜੀ ਕੀ ਪੂਰਾ ਮਾਮਲਾ ਹੈਗਾ, ਕੀ ਜਾਣਕਾਰੀ ਹੈ, ਪੁਲਿਸ ਨੇ ਇਸ ਦੇ ਉੱਪਰ ਕੀ ਕਾਰਵਾਈ ਕੀਤੀ ਹੈ, ਤੁਹਾਡੇ ਤੱਕ ਜ਼ਰੂਰ ਪਹੁੰਚਾਉਂਦੇ ਹਾਂ।
ਹਾਂਜੀ, ਮੇਰਾ ਨਾਮ ਅਮਨਦੀਪ ਕੌਰ, ਮੈਥ ਮਿਸਟਰਸ।
ਮੇਰਾ ਪਿੰਡ ਕੱਲਾ ਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੰਡੋਰੀ ਗੋਲਾ ਵਿੱਚ as a math mistress job ਕਰਦੀ ਪਈ 2015 ਤੋਂ। ਤੇ ਬੱਚੇ ਦਾ ਨਾਂ ਅਜੇ ਪ੍ਰਤਾਪ ਆ। 8th period ਸੀ, ਲਾਸਟ ਪੀਰੀਅਡ ਸੀ ਤੇ ਬੱਚੇ ਨੇ ਲਾਸਟ ਬੈਂਚ ਤੇ ਬੈਠਾ ਸੀ ਤੇ ਮੈਡਮ ਜਿਹੜੇ ਸੀ ਉਹਨਾਂ ਦਾ ਜਿਹੜਾ ਕਲਾਸ ਵਿੱਚ ਸਾਇੰਸ ਦਾ ਪੀਰੀਅਡ ਲੱਗਾ ਹੋਇਆ ਸੀ ਉਹਨਾਂ ਦਾ, ਤੇ ਮੈਡਮ ਬਲੈਕ ਬੋਰਡ ਵੱਲ ਨੂੰ ਪ੍ਰੋਜੈਕਟਰ ਤੇ ਕੰਮ ਕਰਵਾਉਂਦੇ ਪਏ ਸੀ ਇਹਨਾਂ ਨੂੰ। ਤੇ ਇਹਨੇ ਬੱਚੇ ਨੇ ਜਿੱਪ ਖੋਲ੍ਹ ਕੇ ਆਪਣੀ ਪੈਂਟ ਦੀ ਤੇ ਬਾਥਰੂਮ ਜਿਹੜਾ ਉਹ ਕਲਾਸ ਦੇ ਵਿੱਚ ਹੀ ਪਾਸ ਕਰਤਾ। ਤੇ ਕਲਾਸ ਵਿੱਚ ਲੜਕੀਆਂ ਵੀ ਬੈਠੀਆਂ ਸੀ ਤੇ ਲੜਕੇ ਵੀ ਸਾਰੇ ਬੈਠੇ ਸੀ। ਜਿਹੜੇ ਉਹ ਤੋਂ ਪਹਿਲੇ ਬੈਂਚ ਤੇ ਲੜਕੇ ਬੈਠੇ ਸੀ, ਉਹਨਾਂ ਦੇ ਕੱਲ੍ਹ ਪੁਲਿਸ ਬਿਆਨ ਲੈ ਗਈ। ਉਹਨਾਂ ਦੱਸਿਆ ਕਿ ਸਾਡੇ ਪੈਰਾਂ ਤੱਕ ਬਾਥਰੂਮ ਪਹੁੰਚ ਗਿਆ। ਬੱਚਿਆਂ ਨੇ ਇਹ ਨਹੀਂ, ਉਦੋਂ ਉਹਨਾਂ ਦੇ ਕੋਲ ਇਹ ਗਲਤੀ ਹੋਈ ਕਿ ਉਹਨਾਂ ਨੇ ਜਿਹੜੇ ਕਲਾਸ ਵਿੱਚ ਟੀਚਰ ਸੀ ਉਹਨਾਂ ਨੂੰ ਨਹੀਂ ਦੱਸਿਆ। ਤੇ ਜਦੋਂ ਛੁੱਟੀ ਦੀ ਬੈਲ ਹੋ ਗਈ ਤੇ ਮੈਂ ਘਰ ਨੂੰ ਜਾਣ ਵਾਸਤੇ ਆਫਿਸ ਵਿੱਚ ਆ ਰਹੀ ਸੀ ਅਟੈਂਡੈਂਸ ਲਗਾਉਣ, ਐਕਟਿਵਾ ਤੇ ਸੀ, ਤੇ ਬੱਚੇ ਮੈਨੂੰ ਰੋਕ ਕੇ ਉਹਨੂੰ ਫੜ ਕੇ ਲੈ ਕੇ ਆਏ, ਕਲਾਸ ਦੀ ਮੋਨੀਟਰ ਸਰਪ੍ਰੀਤ ਤੇ ਅਨਮੋਲ ਬੱਚਾ ਤੇ ਨਾਲ ਇੱਕ ਦੋ ਬੱਚੇ ਹੋਰ ਹੀ, ਉਹਨੂੰ ਫੜ ਕੇ ਲੈ ਕੇ ਆਏ ਕਿ ਮੈਡਮ ਇਹਨੇ ਕਲਾਸ ਦੇ ਵਿੱਚ ਬਾਥਰੂਮ ਪਾਸ ਕਰਤਾ। ਤੇ ਮੈਂ ਉਹਨੂੰ ਵੇਖਿਆ ਤੇ ਕਹਿੰਦਾ ਕਿ ਮੈਡਮ ਇਹ ਝੂਠ ਬੋਲਦੇ ਆ, ਤੁਸੀਂ ਦੱਸੋ ਮੈਂ ਇਹੋ ਜਿਹੀ ਹਰਕਤ ਕਰ ਸਕਦਾ? ਤੇ ਮੈਂ ਕਿਹਾ ਵੀ ਅੱਗੇ ਹੋ ਤੇ ਮੈਂ ਤੇਰੀ ਪੈਂਟ ਚੈੱਕ ਕਰਾਂ। ਮੈਂ ਵੇਖਿਆ ਉਹਦੀ ਪੈਂਟ ਸੁੱਕੀ ਸੀ ਤੇ ਮੈਂ ਉਹਨਾਂ ਨੂੰ ਬੱਚਿਆਂ ਨੂੰ ਸਗੋਂ ਝਿੜਕਿਆ ਕਿ ਤੁਸੀਂ ਝੂਠ ਬੋਲਦੇ ਪਏ ਜੇ। ਤੇ ਉਹਨਾਂ ਅੱਗੋਂ ਕਿਹਾ ਕਿ ਮੈਡਮ ਇਹਨੇ ਜਿੱਪ ਖੋਲ੍ਹ ਕੇ ਜਿਹੜਾ ਵਾ ਬਾਥਰੂਮ ਕੀਤਾ ਕਲਾਸ ਦੇ ਵਿੱਚ। ਤੇ ਮੈਂ ਫਿਰ ਉਹਨਾਂ ਨੂੰ ਉਦੋਂ ਇਸ ਟਾਈਮ ਤੇ ਇਹੋ ਗੱਲ ਕਹੀ ਕਿ ਹੁਣ ਛੁੱਟੀ ਹੋ ਗਈ, ਤੁਸੀਂ ਜਾਓ ਘਰ ਨੂੰ। ਉਹਨੇ ਉਹ ਮੋਨੀਟਰ ਨੂੰ ਵੀ ਧਮਕੀ ਦਿੱਤੀ ਮੇਰੇ ਅੱਗੇ ਆਉਣ ਤੋਂ ਬਾਅਦ ਕਿ ਮੈਂ ਤੈਨੂੰ ਹੁਣ ਬਾਹਰ ਜਾ ਕੇ ਤੇਰਾ ਵੇਖੀ ਕਿੱਦਾਂ ਮੂੰਹ ਭੰਨਦਾ ਚਪੇੜਾਂ ਨਾਲ। ਤੇ ਬੱਚਿਆਂ ਨੂੰ ਡਰਾਇਆ ਧਮਕਾਇਆ ਵੀ। ਬੱਚੇ ਕਹਿੰਦੇ ਕਿ ਅਸੀਂ ਕਲਾਸ ਵਿੱਚ ਵੀ ਉਦੋਂ ਮੈਡਮ ਨੂੰ ਇਸੇ ਕਰਕੇ ਨਹੀਂ ਦੱਸਿਆ ਕਿ ਸਾਨੂੰ ਕਲਾਸ ਵਿੱਚ ਧਮਕਾਉਂਦਾ ਸੀ ਕਿ ਜੇ ਤੁਸੀਂ ਮੈਡਮ ਨੂੰ ਮੇਰੀ ਸ਼ਿਕਾਇਤ ਲਾਈ ਤੇ ਤੁਹਾਨੂੰ ਮੈਂ ਬਾਹਰ ਜਾ ਕੇ ਵੇਖੂੰਗਾ। ਤੇ ਫਿਰ ਇਹਨਾਂ ਨੇ ਉਹ ਮੈਂ ਚਲੇ ਗਈ ਆ। ਮੈਂ ਇਹ ਕਿਹਾ, ਮੈਂ ਕਿਹਾ ਚਲੋ ਠੀਕ ਹੈ, ਕੋਈ ਗੱਲ ਨਹੀਂ, ਮੈਂ ਸਵੇਰੇ ਆਣ ਕੇ ਕਲਾਸ ਦੇ ਵਿੱਚ ਵੇਖੂੰਗੀ, ਕਿਉਂਕਿ ਉਸ ਟਾਈਮ ਤੇ ਮੁੜ ਕੇ ਪੀਅਨ ਜਿਹੜੇ ਆ ਸਾਡੇ ਨਾਲ ਦੀ ਨਾਲ ਹੀ ਕਮਰੇ ਜਿਹੜੇ ਲੌਕ ਕਰ ਦਿੰਦੇ ਆ। ਮੈਂ ਕਿਹਾ ਸਵੇਰੇ ਆਪਾਂ ਆਣ ਕੇ ਵੇਖਾਂਗੇ, ਜੇ ਇਹਨੇ ਕੀਤਾ ਹੋਇਆ ਤੇ ਆਪਾਂ ਇਹਦੇ ਪੇਰੈਂਟਸ ਨੂੰ ਕੰਪਲੇਂਟ ਕਰਾਂਗੇ। ਨੈਕਸਟ ਡੇ ਜਦੋਂ ਮੈਂ ਕਲਾਸ ਵਿੱਚ ਗਈ ਆ, ਇਹ ਬੱਚਾ ਕਲਾਸ ਵਿੱਚ ਨਹੀਂ ਆਇਆ ਤੇ ਕੁੜੀਆਂ ਸਾਰੀਆਂ ਨੱਕ ਤੇ ਰੁਮਾਲ ਰੱਖ ਕੇ ਬੈਠੀਆਂ ਸੀ। ਮੈਂ ਵੀ ਗਈ, ਮੈਨੂੰ ਵੀ ਬਹੁਤ ਬੈਡ ਸਮੈਲ ਆਈ ਕਲਾਸ ਦੇ ਵਿੱਚੋਂ। ਤੇ ਉਹ ਕਹਿੰਦੇ ਕਿ ਮੈਡਮ ਕਲਾਸ ਵਿੱਚੋਂ ਬਹੁਤ ਬਦਬੂ ਆ ਰਹੀ ਆ, ਤੇ ਕੁੜੀਆਂ ਕਹਿੰਦੀਆਂ ਸਾਨੂੰ ਤੇ ਮੈਡਮ ਵੋਮਿਟ ਆਉਣ ਨੂੰ ਤਿਆਰ ਹੋਈ ਆ। ਮੈਂ ਵੇਖਿਆ ਵਾਕਿਆ ਹੀ ਬੁਰਾ ਹਾਲ ਸੀ। ਤੇ ਸਾਡੀ ਜਿਹੜੀ ਸਵੀਪਰ ਮਨਦੀਪ ਕੌਰ ਆ, ਉਹਨੂੰ ਮੈਂ ਉਸੇ ਟਾਈਮ ਬੁਲਾਇਆ, ਮੈਂ ਕਿਹਾ ਆਣ ਕੇ ਤੇ ਕਮਰਾ ਸਾਫ਼ ਕਰੋ। ਉਹ ਸਗੋਂ ਮੈਨੂੰ ਅੱਗੋਂ ਬੋਲੇ ਕਿ ਜਿਹੜਾ ਬੱਚੇ ਨੇ ਕੀਤਾ ਇਹ ਕਿਹੜੇ ਛੋਟੇ ਆ, ਉਹਨੂੰ ਕਹੋ ਕਰੇ। ਮੈਂ ਕਿਹਾ ਵੀ ਉਹ ਇਸ ਟਾਈਮ ਸਕੂਲ ਵਿੱਚ ਨਹੀਂ ਆਇਆ। ਤੇ ਨਾਲ ਪਾਈਪ ਲਾ ਕੇ ਉਹਨਾਂ ਨੇ ਕਮਰਾ ਸਾਫ਼ ਕੀਤਾ, ਮਨਦੀਪ ਕੌਰ ਸਵੀਪਰ ਨੇ ਬੈਂਚ ਵੀ ਧੋਤਾ, ਬੇਸ਼ੱਕ ਤੁਸੀਂ ਉਹਨਾਂ ਨੂੰ ਵੀ ਪੁੱਛ ਸਕਦੇ ਜੇ। ਤੇ ਫਿਰ ਉਸ ਤੋਂ ਬਾਅਦ ਮੈਂ ਇਹਦੇ ਫਾਦਰ ਨੂੰ ਤਿੰਨ ਕਾਲ ਮੈਂ ਕੀਤੀਆਂ, ਇਹਨਾਂ ਮੇਰੀ ਕਾਲ ਨਹੀਂ ਰਿਸੀਵ ਕੀਤੀ। ਫਿਰ ਇਹਨਾਂ ਦਾ ਵੱਡਾ ਬੇਟਾ ਜਿਹੜਾ ਪਲੱਸ 2 ਵਿੱਚ ਪੜ੍ਹਦਾ, ਮੈਂ ਕਿਹਾ ਵੀ ਉਹ ਮੇਰਾ ਫੋਨ ਨਹੀਂ ਚੁੱਕ ਰਿਹਾ ਤੇ ਤੁਸੀਂ ਉਹਦੇ ਫਾਦਰ ਨੂੰ ਫੋਨ ਕਰਕੇ ਤੇ ਕੰਪਲੇਂਟ ਕਰੋ।
ਇਹਨਾਂ ਨੇ ਫੋਨ ਕੀਤਾ, ਇਹਨਾਂ ਦਾ ਵੀ ਨਹੀਂ ਰਿਸੀਵ ਕੀਤਾ, ਇਹਨਾਂ ਵੀ ਦੋ ਤਿੰਨ ਵਾਰੀ ਫੋਨ ਕੀਤਾ। ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਕੋਈ ਨਹੀਂ, ਜਿੱਦਣ ਆਊਗਾ ਫਿਰ ਵੇਖਾਂਗੇ। ਫਿਰ ਇਹਨਾਂ ਕੀ ਕੀਤਾ, ਨੈਕਸਟ ਡੇ ਸਵੇਰੇ 8:15 ਵਜੇ ਮੈਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ। ਮੈਨੂੰ ਵੋਇਸ ਮੈਸੇਜ ਜਿਹੜੇ WhatsApp ਤੇ ਉਹਨਾਂ ਨੇ ਭੇਜਣੇ ਸਟਾਰਟ ਕਰਤੇ ਕਿ ਤੁਸੀਂ ਮੇਰੇ ਬੱਚੇ ਦਾ ਜਿਹੜਾ ਜਾਂ ਗਲਤ ਨਾਂ ਲਾ ਰਹੇ ਜੇ, ਤੁਸੀਂ ਬੱਚਿਆਂ ਤੇ ਯਕੀਨ ਕਰ ਰਹੇ ਜੇ ਤੇ ਮੈਂ ਤੁਹਾਨੂੰ ਵੇਖ ਲੂੰਗਾ। ਮੈਂ ਪ੍ਰਾਇਮਰੀ ਵਿੱਚ ਵੀ ਜਿਹੜਾ ਪ੍ਰਿੰਸੀਪਲ ਸੀ ਉਹਦੇ ਮੈਂ ਲੱਤਾਂ ਦੇ ਥੱਲਿਓਂ ਦੀ ਕੰਨ ਫੜਾਏ ਸੀ, ਤੁਹਾਡੀ ਪ੍ਰਿੰਸੀਪਲ ਦੇ ਵੀ ਫੜਾਊਂਗਾ, ਤੁਹਾਡੇ ਵੀ ਫੜਾਊਂਗਾ। ਤੇ ਮੈਂ ਅੱਗੋਂ ਕੋਈ ਰਿਐਕਟ ਨਹੀਂ ਕੀਤਾ। ਅਸੀਂ ਫੇਰ ਚੁੱਪ ਰਹੇ ਹਾਂ ਵੀ ਚਲੋ ਕੋਈ ਨਹੀਂ, ਇਹਨੇ ਕਰਤਾ। ਫਿਰ ਨੈਕਸਟ ਡੇ ਫਿਰ ਉਹਨੇ ਆਣ ਕੇ ਸ਼ਾਮ ਨੂੰ ਅਸੀਂ ਇਹਨਾਂ ਨੂੰ ਨਹੀਂ ਪੰਚਾਇਤ ਸੱਦੀ ਆ, ਇਹ ਸਰ ਵੀ ਆਏ ਆ, ਇੱਕ ਦੂਸਰੀ ਇਸ ਪਿੰਡ ਦੀਆਂ ਦੋ ਪੰਚਾਇਤਾਂ ਵਾ, ਦੂਸਰੇ ਸਰਪੰਚ ਵੀ ਆਏ ਸ਼ਾਮੀ। ਉਹਨਾਂ ਨੂੰ ਸਾਡੇ ਉਸ ਦਿਨ ਇੱਥੇ ਪ੍ਰੋਗਰਾਮ ਸੀ ਤੇ 1 ਵਜੇ ਦਾ ਟਾਈਮ ਦਿੱਤਾ। ਚਲੋ ਇਹ ਸਾਰੇ ਸਾਡੀ ਬਹੁਤ ਹੈਲਪ ਕਰਦੇ ਆ ਪਿੰਡ ਵਾਲੇ, ਸਾਰੇ ਇਕੱਠੇ ਹੋ ਕੇ ਆਏ। ਉਹ ਮੁੰਡੇ ਦਾ ਚਾਚਾ ਵੀ ਆਇਆ। ਉਹਨਾਂ ਨੂੰ ਅਸੀਂ ਜਦੋਂ ਸਾਰੀਆਂ ਆਡੀਓ ਸੁਣਾਈਆਂ ਤੇ ਇਹਨਾਂ ਨੇ ਕਿਹਾ ਵੀ ਉਹ ਤਾਂ ਬਿਲਕੁਲ ਗਲਤ ਚੱਲਦਾ, ਵੀ ਗਲਤ ਗੱਲ ਆ। ਬੱਚਿਆਂ ਦੇ ਵੀ ਇਹਨਾਂ ਨੇ ਬਿਆਨ ਲਏ ਸਾਰਿਆਂ ਨੇ। ਫਿਰ ਮੈਂ ਨੈਕਸਟ ਡੇ ਮੈਂ ਛੁੱਟੀ ਤੇ ਸੀ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕੱਲ੍ਹ ਛੁੱਟੀ ਤੇ ਆ, ਕੱਲ੍ਹ ਤੁਸੀਂ ਸਕੂਲ ਨਾ ਆਇਓ ਤੇ ਆਪਾਂ ਮੰਡੇ ਨੂੰ ਗੱਲ ਕਰਾਂਗੇ, ਕਿਉਂਕਿ ਸਾਡੇ ਪ੍ਰਿੰਸੀਪਲ ਮੈਡਮ ਵੀ ਜਿਹੜੇ ਸੀ ਉਹ 2 ਦਿਨ ਤੋਂ ਮੈਡੀਕਲ ਛੁੱਟੀ ਤੇ ਸੀ। ਤੇ ਜਦੋਂ ਫਿਰ ਮੈਂ ਕਿਹਾ ਵੀ ਮੈਂ ਵੀ ਨਹੀਂ ਆਉਣਾ, ਤੇ ਕਹਿੰਦੇ ਹੋਰ ਤੇ ਕੋਈ ਹੋਊਗਾ ਸਕੂਲ ਦੇ ਵਿੱਚ। ਇਹਨਾਂ ਦੀ ਮੇਰੀ ਫੋਨ ਕਾਲ ਤੁਸੀਂ ਚੈੱਕ ਕਰ ਸਕਦੇ ਜੇ, ਮੇਰਾ ਫੋਨ ਕੱਲ੍ਹ ਸਵੇਰੇ ਮੈਨੂੰ ਕਾਲ ਆਈ ਆ। ਫਿਰ ਇਹਨਾਂ ਨੇ ਕੀ ਕੀਤਾ, ਮੇਰੇ ਰੋਕਣ ਦੇ ਬਾਵਜੂਦ ਇਹ ਸਕੂਲ ਦੇ ਵਿੱਚ ਆਣ ਕੇ ਇਹਨਾਂ ਨੇ ਜਿਹੜਾ ਵਾ ਕੱਲ੍ਹ ਮੇਰੀ ਐਬਸੈਂਸ ਦੇ ਵਿੱਚ ਜਿਹੜਾ ਵਾ ਹੱਲਾ ਗੁੱਲਾ ਕੀਤਾ। ਇਹ ਮੈਡਮ ਜਿਹੜੇ as a officiating English lecturer, vice principal ਸਾਡੇ ਸਕੂਲ ਦੇ, ਇਹਨਾਂ ਤੇ ਆਣ ਕੇ ਬੈਲ ਦਾ ਹਥੌੜਾ ਫੜ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਅੰਦਰ ਆਫਿਸ ਤੇ ਆਣ ਕੇ ਉਹ ਸਾਡੇ ਜਿਹੜੇ ਫਿਜ਼ੀਕਲ ਲੈਕਚਰਾਰ, ਉਹਨਾਂ ਨੇ ਆਣ ਕੇ ਅੱਗੇ ਰੋਕਿਆ ਸਾਰੇ ਟੀਚਰਸ ਨੇ। ਫਿਰ ਬਾਕੀ ਤੁਹਾਨੂੰ ਸਰ ਜਿਹੜਾ ਉਹ ਦੱਸਣਗੇ ਕਿ ਕੱਲ੍ਹ ਕੀ ਹੋਇਆ, ਕਿਉਂਕਿ ਕੱਲ੍ਹ ਮੈਂ ਹੈ ਨਹੀਂ। ਤੇ
ਸਕੂਲ ਦੇ ਵਿੱਚ ਮੈਂ ਵਾਸ਼ਰੂਮ ਬਣੇ ਹੋਏ ਆ, ਕਿਉਂ ਬੱਚੇ ਨੇ ਇਸ ਤਰੀਕੇ ਦਾ ਕੀਤਾ ਜੀ?
ਬਣੇ ਹੋਏ।
ਪਹਿਲਾਂ ਵੀ
ਜਾਣ ਕੇ ਸਰ, ਉਹਨੇ ਜਾਣ ਕੇ ਸ਼ਰਾਰਤ ਕੀਤੀ ਹੈ ਬਿਲਕੁਲ। ਉਹਨੇ ਮੈਡਮ ਕੋਲੋਂ ਛੁੱਟੀ ਵੀ ਨਹੀਂ, ਮੈਂ ਮੈਡਮ ਨੂੰ ਪੁੱਛਿਆ ਵੀ ਤੁਹਾਡੇ ਕੋਲ ਕਿਤੇ ਇਹ ਤਾਂ ਨਹੀਂ ਕਿ ਛੁੱਟੀ ਲੈਣ ਆਇਆ? ਕਹਿੰਦੇ ਨਾ, ਬਿਲਕੁਲ ਨਹੀਂ, ਆਂਦੇ ਮੇਰੇ ਕੋਲ ਛੁੱਟੀ ਮੰਗਣ ਆਇਆ ਨਹੀਂ ਬਾਥਰੂਮ ਵਾਸਤੇ। ਸਰ ਅਸਲ ਵਿੱਚ ਬੱਚੇ ਜਿਹੜੇ ਆ ਉਹ ਮੈਨੂੰ ਦੱਸਣ ਤੋਂ ਝੱਕ ਗਏ, ਉਹਨਾਂ ਸਰ ਨੂੰ ਦੱਸਿਆ, ਉਹ ਤੁਹਾਨੂੰ ਦੱਸਣਗੇ। ਉਹ ਕਲਾਸ ਦੇ ਵਿੱਚ ਕੋਈ ਗਲਤ ਹਰਕਤ ਕਰਦਾ ਪਿਆ ਸੀ ਤੇ ਉਹ ਕਰਦੇ ਕਰਦੇ ਉਹਦਾ ਬਾਥਰੂਮ ਨਿਕਲਿਆ।
ਤੇ ਮੈਮ ਉਹਨੇ ਕੁੱਟਮਾਰ ਵਗੈਰਾ ਜਿਹੜੇ ਉਹਦੇ ਪੇਰੈਂਟਸ ਕਹਿੰਦੇ ਕੀਤੀ ਹੈ, ਉਹ ਇਸ ਤਰੀਕੇ ਦੇ ਜਿਹੜੇ ਇਲਜ਼ਾਮ ਉਹਦੇ ਫਾਦਰ ਨੇ ਲਗਾਏ, ਉਹਨਾਂ ਬਾਰੇ ਕੀ ਕਹਿਣਾ?
ਸਰ ਉਹ ਬਿਲਕੁਲ ਝੂਠ ਕਹਿ ਰਹੇ ਆ। ਸਗੋਂ ਉਹਨਾਂ ਨੇ ਸਾਨੂੰ ਇਹੋ ਜਿਹੀ ਮਤਲਬ ਸ਼ਬਦਾਵਲੀ ਬੋਲੀ ਹੈ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਵੀ ਇੰਨੇ ਗੰਦੇ ਲਫ਼ਜ਼ ਬੋਲੇ ਉਹਨਾਂ ਨੇ ਸਾਨੂੰ ਟੀਚਰਸ ਨੂੰ। ਤੁਸੀਂ ਬੱਚਿਆਂ ਕੋਲੋਂ ਵੈਰੀਫਾਈ ਕਰ ਸਕਦੇ ਜੇ, ਸਾਰੇ ਬੱਚੇ ਸਕੂਲ ਦੇ ਵਿੱਚ ਹੀ ਜੋ ਉਹਨਾਂ ਕੱਲ੍ਹ ਤਮਾਸ਼ਾ ਕੀਤਾ, ਗਮਲੇ ਤੋੜ ਗਏ। ਫਿਰ
ਇਸ ਸੰਬੰਧੀ ਕੋਈ ਕੰਪਲੇਂਟ ਕੀਤੀ ਤੁਸੀਂ ਸਕੂਲ?
ਹਾਂਜੀ, ਉਸੇ ਟਾਈਮ ਤੇ ਮੈਡਮ ਨੇ ਪੁਲਿਸ ਨੂੰ 112 ਨੰਬਰ ਤੇ ਫੋਨ ਕਰਕੇ ਪੁਲਿਸ ਨੂੰ ਬੁਲਾਇਆ। ਉਹ ਆਏ ਆ, ਬੱਚਿਆਂ ਕੋਲੋਂ ਬਿਆਨ ਲੈ ਕੇ ਗਏ, ਸਾਰਾ ਮੌਕਾ ਚੈੱਕ ਕੀਤਾ। ਫਿਰ ਸ਼ਾਮ ਨੂੰ ASI Nirmal Singh ਥਾਣਾ ਸਦਰ ਤਰਨਤਾਰਨ ਤੋਂ ਆਏ ਆ, ਉਹਨਾਂ ਨੇ ਵੀ ਆਣ ਕੇ ਸਾਰਾ ਮੌਕੇ ਦੀ ਜਿਹੜੀ ਆ ਵੇਖ ਕੇ ਤੇ ਲੈ ਕੇ ਗਏ ਆ, ਕੰਪਲੇਂਟ ਲਿਖਾ ਕੇ ਆਏ ਸਾਡੇ ਸਕੂਲ ਦੇ ਟੀਚਰਸ ਜਾ ਕੇ ਉੱਥੇ। ਫਿਰ ਉਸ ਤੋਂ ਬਾਅਦ ਉਹਨੇ ਮੈਨੂੰ ਫੇਰ ਕਾਲ, ਮੈਂ ਕੱਲ੍ਹ ਛੁੱਟੀ ਤੇ ਸੀ, ਸਾਡੇ ਕਿਤੇ ਕੋਈ ਡੈਥ ਹੋਈ ਰਿਸ਼ਤੇਦਾਰੀ 'ਚ, ਉੱਥੇ ਗਈ, ਉਹਨੇ ਫਿਰ ਵੀ ਮੈਨੂੰ ਕਾਲ ਕੀਤੀ ਬਾਅਦ ਵਿੱਚ ਫਿਰ 2 ਵਜੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕਹਿੰਦਾ ਮੈਂ ਤੁਹਾਨੂੰ ਆਹ ਕਰ ਦੇਣਾ, ਉਹ ਕਰ ਦੇਣਾ। ਮੈਂ ਕਿਹਾ ਤੁਸੀਂ ਜੋ ਮਰਜ਼ੀ ਤੁਸੀਂ ਮੇਰੇ ਵਿਰੁੱਧ ਪੁਲਿਸ ਕਾਰਵਾਈ ਕਰਦੇ ਜੇ। ਮੈਂ ਕਿਹਾ ਤੁਸੀਂ ਜੋ ਅੱਜ ਕੀਤਾ ਠੀਕ ਨਹੀਂ ਕੀਤਾ। ਫਿਰ ਮੈਂ ਉਹਨਾਂ ਦਾ ਇੱਥੇ ਥਾਣੇਦਾਰ ਸਾਹਿਬ ਆਏ ਸੀ ਤੇ ਸਰ ਨੇ ਮੇਰੀ ਉਹਨਾਂ ਨਾਲ ਗੱਲ ਕਰਾਈ ਤੇ ਉਹ ਕਹਿੰਦੇ ਤੁਸੀਂ ਇਹਦਾ ਫੋਨ ਜਿਹੜਾ ਬਲੌਕ ਕਰ ਦਿਓ ਵੀ ਤੁਹਾਨੂੰ ਬਾਰ-ਬਾਰ ਪਰੇਸ਼ਾਨ ਕਰ ਰਿਹਾ। ਬਲੌਕ ਕਰਨ ਦੇ ਬਾਵਜੂਦ ਫਿਰ ਇਹਨੇ ਮੈਨੂੰ WhatsApp ਤੇ ਜਿਹੜੇ ਆ ਉਹ ਮੈਸੇਜ ਭੇਜੇ, ਉਹ ਤੁਸੀਂ ਸੁਣ ਸਕਦੇ ਜੇ ਕਿ ਮੈਂ ਤੁਹਾਨੂੰ ਵੱਢ ਦੇਣਾ ਸਾਰਿਆਂ ਨੂੰ, ਸਕੂਲ ਦਾ ਮੈਂ ਸਕੂਲ ਨੂੰ ਅੱਗ ਲਾ ਦੇਣੀ ਆ, ਤੁਹਾਡਾ ਵੇਖਿਓ ਮੈਂ ਹਾਲ ਕੀ ਕਰਦਾ ਵਾਂ। ਬਹੁਤ ਜ਼ਿਆਦੀਆਂ ਧਮਕੀਆਂ ਦਿੱਤੀਆਂ। ਤੁਸੀਂ ਉਹ ਸਾਰੇ ਹੀ ਵੋਇਸ ਮੈਸੇਜ ਜਿਹੜੇ ਆ ਸਾਡੇ ਫੋਨਾਂ ਵਿੱਚ ਰਿਕਾਰਡਡ ਆ, ਤੁਸੀਂ ਸੁਣ ਸਕਦੇ ਜੀ।
ਜੀ, ਮੇਰਾ ਨਾਮ ਹੈ ਗੀਤਾਂਜਲੀ, ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੰਡੋਰੀ ਗੋਲਾ ਦੀ ਪ੍ਰਿੰਸੀਪਲ ਹਾਂ।
ਮੈਮ, ਕੀ ਮੈਟਰ ਹੋਇਆ ਕੱਲ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਪ੍ਰਿੰਸੀਪਲ ਸਾਹਿਬਾਨ ਟੀਚਰਾਂ ਦੇ ਉੱਪਰ ਐਲੀਗੇਸ਼ਨ ਲਗਾਏ ਜਾ ਰਹੇ ਆ, ਇੱਕ ਬੱਚੇ ਦਾ ਵੀ ਨਾਮ ਆ ਰਿਹਾ ਕਿ ਉਹਨੇ ਵਿੱਚ ਬਾਥਰੂਮ ਕੀਤਾ, ਕੀ ਸਾਰਾ ਮੈਟਰ ਕੀ ਹੈ ਜੀ?
ਸਰ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਪਤਾ ਲੱਗਾ, ਸਾਡੇ ਟੀਚਰ ਨੇ ਦੱਸਿਆ ਕਿ ਜਿਹੜਾ ਲੜਕਾ ਆ ਅਜੇ ਪ੍ਰਤਾਪ ਸਿੰਘ, ਉਹਨੇ ਕਲਾਸ 'ਚ ਜਿਹੜੀ ਹੈ ਉਹ ਯੂਰਿਨ ਪਾਸ ਕੀਤਾ, ਜੋ ਕਿ ਬਹੁਤ ਗਲਤ ਹਰਕਤ ਸੀ। ਮੈਂ 3 ਦਿਨ ਦੀ ਮੈਡੀਕਲ ਛੁੱਟੀ 'ਤੇ ਸੀ। ਮੈਨੂੰ ਮੇਰੇ ਟੀਚਰਸ ਨੇ ਫੋਨ ਕਰਕੇ ਇਨਫੋਰਮੇਸ਼ਨ ਦਿੱਤੀ ਹੈ ਕਿ ਬੱਚੇ ਨੇ ਇਸ ਤਰ੍ਹਾਂ ਕੀਤਾ ਆ। ਬੱਚੇ ਟੀਚਰਸ ਨੇ ਕੀ ਕੀਤਾ ਹੈ ਬਾਅਦ ਚੋਂ ਕਿ ਉਹਨਾਂ ਦੇ ਪੇਰੈਂਟਸ ਨੂੰ ਇਨਫੋਰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਬੱਚੇ ਨੇ ਗਲਤੀ ਕੀਤੀ ਹੈ, ਉਹਦੇ ਪੇਰੈਂਟਸ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਫਿਰ ਇਹਨਾਂ ਨੇ ਪਿੰਡ ਦੇ ਸਰਪੰਚ, ਮੋਹਤਬਾਰ ਜਿੰਨੇ ਵੀ ਉਹਨਾਂ ਨਾਲ, ਉਹਨਾਂ ਸਾਰੇ ਸਕੂਲ ਨੇ ਉਹਨਾਂ ਨਾਲ ਰਾਬਤਾ ਕੀਤਾ ਆ। ਉਹਨਾਂ ਨੇ ਵੀ ਆ ਕੇ ਸਾਰਾ ਮੌਕਾ ਜਿਹੜਾ ਉਹ ਦੇਖਿਆ ਆ, ਬੱਚਿਆਂ ਨਾਲ ਗੱਲਬਾਤ ਕੀਤੀ ਆ, ਬੱਚਿਆਂ ਨੇ ਸਾਰੀ ਉਹਨਾਂ ਨੂੰ ਹਕੀਕਤ ਦੱਸੀ ਆ। ਉਸ ਤੋਂ ਬਾਅਦ ਫਿਰ ਪਿੰਡ ਵਾਲੇ ਨੇ ਹੀ ਕਿਹਾ ਕੋਈ ਗੱਲ ਨਹੀਂ, ਆਪਾਂ ਇਹਦੇ ਨਾਲ ਬੈਠ ਕੇ ਗੱਲਬਾਤ ਕਰਾਂਗੇ। ਉਹਨੂੰ ਟਾਈਮ ਦਿੱਤਾ ਗਿਆ ਕਿ ਕੋਈ ਗੱਲ ਨਹੀਂ, ਤੁਸੀਂ ਆ ਜਾਓ ਸਕੂਲ ਦੇ ਵਿੱਚ, ਆਪਾਂ ਆਰਾਮ ਨਾਲ ਬੈਠ ਕੇ ਇਹਨੂੰ ਗੱਲ ਨੂੰ ਕਰਦੇ ਹਾਂ। ਪਰ ਉਹ ਜਿਹੜਾ ਉਹਦਾ ਫਾਦਰ ਸੀ, ਉਹਨੇ ਕਿਸੇ ਦੀ ਗੱਲ ਨਹੀਂ ਸੁਣੀ ਹੈਗੀ। ਉਹ ਜਿਹੜਾ ਕੱਲ੍ਹ ਸਕੂਲ ਦੇ ਵਿੱਚ ਆਇਆ, ਉਹ ਟੀਚਰਸ ਨੂੰ ਬਹੁਤ ਗਲਤ ਬੋਲ ਕੇ ਗਿਆ। ਬਹੁਤ ਗਲਤ ਉਹਨੇ ਵਰਡਿੰਗ ਟੀਚਰਸ ਵਾਸਤੇ ਯੂਜ਼ ਕੀਤੀ ਹੈ, ਜੋ ਕਿ ਬਹੁਤ ਹੀ ਮਾੜੀ ਗੱਲ ਆ। ਔਰ ਮੈਂ ਇਸ ਦੀ ਜਿਹੜੀ ਨਿੰਦਾ ਕਰਦੀ ਹਾਂ ਕਿ ਕੋਈ ਵੀ ਜਿਹੜਾ ਇਸ ਤਰ੍ਹਾਂ ਆ ਕੇ ਸਰਕਾਰੀ ਅਦਾਰੇ ਵਿੱਚ ਆ ਕੇ ਸਰਕਾਰੀ ਮੁਲਾਜ਼ਮ ਨੂੰ ਇਸ ਤਰ੍ਹਾਂ ਕਿਸ ਬੋਲ ਸਕਦਾ, ਫਿਰ ਕਿਸੇ ਵੀ ਟੀਚਰ ਦੀ ਕੋਈ ਗਲਤੀ ਨਹੀਂ ਹੈਗੀ ਇਹਦੇ ਵਿੱਚ। ਹਾਂਜੀ ਹਾਂਜੀ, ਬਿਲਕੁਲ।
ਥ੍ਰੈਟ ਦਿੱਤੇ ਜਾ ਰਹੇ ਆ ਤੁਹਾਨੂੰ ਕਾਲਸ ਤੇ?
ਟੀਚਰਸ ਨੇ ਜਿਹੜੇ ਮੇਰੇ ਖਾਸ ਕਰਕੇ ਜਿਹੜੇ ਉਹਨਾਂ ਦੀ ਕਲਾਸ ਦੇ ਇੰਚਾਰਜ ਨੇ ਅਮਨ ਮੈਮ, ਉਹਨਾਂ ਨੂੰ ਖਾਸ ਕਰਕੇ ਉਹ ਫੋਨ ਕਰਕੇ ਥ੍ਰੈਟ ਦੇ ਰਿਹਾ ਔਰ ਉਹਨਾਂ ਨੂੰ ਕਹਿ ਰਿਹਾ ਮੈਂ ਬਾਕੀ ਟੀਚਰਸ ਵੀ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਨੁਕਸਾਨ ਪਹੁੰਚਾਵਾਂਗਾ।
ਗਵਰਨਮੈਂਟ ਸਕੂਲ ਹੈ, ਕਿਸ ਤਰੀਕੇ ਦਾ ਐਕਸ਼ਨ ਲਿੱਤਾ ਜਾ ਰਿਹਾ ਤੁਹਾਡੇ ਵੱਲੋਂ, ਪ੍ਰਿੰਸੀਪਲ ਸਾਹਿਬਾਨ ਵੱਲੋਂ, ਸਟਾਫ ਵੱਲੋਂ?
ਸਟਾਫ ਵੱਲੋਂ ਤੇ ਸਾਡੇ ਵੱਲੋਂ ਜਿਹੜੀ ਹੈ ਪੁਲਿਸ ਕਾਰਵਾਈ ਕੀਤੀ ਜਾ ਰਹੀ ਹੈ ਔਰ ਆਪਾਂ ਜਿਹੜਾ ਆਪਣੇ ਡਿਪਾਰਟਮੈਂਟ ਨੂੰ ਵੀ ਲਿਖ ਕੇ ਦਿੱਤਾ ਹੈ ਇਸ ਬਾਰੇ।
ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਵੀ ਇਸ ਤੇ ਕੀ ਕਾਰਵਾਈ ਹੋਣੀ ਚਾਹੀਦੀ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ 'ਤੇ ਯੋਗ ਕਾਰਵਾਈ ਕੀਤੀ ਜਾਏ ਤਾਂ ਕਿ ਅੱਗੇ ਤੋਂ ਕੋਈ ਵੀ ਇਸ ਤਰ੍ਹਾਂ ਦਾ ਬੰਦਾ ਜਿਹੜਾ ਕਿਸੇ ਵੀ ਸਰਕਾਰੀ ਅਦਾਰੇ ਵਿੱਚ ਜਾ ਕੇ ਇਸ ਤਰ੍ਹਾਂ ਦੀ ਹਰਕਤ ਨਾ ਕਰੇ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ASI Nirmal Singh ji.
Sir, ਇੱਕ ਵੀਡੀਓ ਵਾਇਰਲ ਹੋਈ ਹੈ ਜੀ ਪਿੰਡ ਪੰਡੋਰੀ ਗੋਲਾ, ਜਿੱਥੇ ਕਿ ਇੱਕ ਵਿਅਕਤੀ ਵੱਲੋਂ ਸਕੂਲ ਦੇ ਵਿੱਚ ਆ ਕੇ ਗਾਲੀ ਗਲੋਚ ਕੀਤਾ ਗਿਆ, ਧਮਕਾਇਆ ਗਿਆ ਟੀਚਰਾਂ ਨੂੰ, ਕੀ ਪੂਰਾ ਮਾਮਲਾ ਸੀ ਜੀ?
ਇਸ ਤਰ੍ਹਾਂ ਹੈ, ਮੈਡਮ ਅਮਨਦੀਪ ਕੌਰ ਮੈਥ ਅਧਿਆਪਕ ਨੇ ਪੰਡੋਰੀ ਗੋਲਾ ਸਕੂਲ ਵਿੱਚ ਲੱਗੇ। ਉਹਨਾਂ ਨੇ ਸਾਨੂੰ ਆਪਣਾ ਬਿਆਨ ਲਿਖਾਇਆ। ਉਹਦੇ ਬਿਆਨ ਦੇ ਆਧਾਰ 'ਤੇ ਅਸੀਂ ਰਾਜੂ ਸਿੰਘ ਪੁੱਤਰ ਧਰਮ ਸਿੰਘ ਤੇ ਉਸ ਦੀ ਪਤਨੀ ਬਲਵਿੰਦਰ ਕੌਰ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਵਾ।
ਸਰ, ਕੀ ਅਪਰਾਧ ਕੀ ਹੋਇਆ ਸੀਗਾ, ਮੈਟਰ ਕੀ ਸੀਗਾ ਜੀ ਥੋੜਾ?
ਉਹਦਾ ਮੈਟਰ ਇਹ ਆ ਵੀ ਉਹਦੇ ਸਕੂਲ ਦੇ ਵਿੱਚ ਰਾਜੂ ਦਾ ਬੱਚਾ ਪੜ੍ਹਦਾ ਹੈ, 8ਵੀਂ ਕਲਾਸ ਦਾ ਉਹ ਵਿਦਿਆਰਥੀ ਹੈ। ਉਹਨੇ ਕਿਤੇ ਕਲਾਸਰੂਮ ਦੇ ਵਿੱਚ ਪਿਸ਼ਾਬ ਕੀਤਾ, ਉਹ ਪਿਸ਼ਾਬ ਨੂੰ ਲੈ ਕੇ ਹੀ ਇਹ ਸਾਰੇ ਮਾਮਲਾ ਚੱਲਿਆ ਹੈ।
ਠੀਕ ਹੈ ਜੀ। ਸਰ, ਕੀ ਕਾਰਵਾਈ ਹੋਈ ਹੈ ਜੀ ਉਹ ਵਿਅਕਤੀ ਦੇ ਉੱਪਰ, ਕਿਹੜਾ ਧਾਰਾ ਲੱਗੀ?
ਉਹ ਤੇ ਜਿਹੜੀ ਧਾਰਾ ਵਾ 132, 324 4, 351 2, 79 BNS ਦੇ ਤਹਿਤ ਪਰਚਾ ਦਰਜ ਕਰਕੇ ਦੋਸ਼ੀ ਦੇ ਉੱਤੇ ਰੇਡ ਕੀਤੇ ਜਾ ਰਹੇ ਆ। ਦੋਸ਼ੀ ਅਜੇ ਗ੍ਰਿਫਤ ਤੋਂ ਬਾਹਰ ਹੈ।
ਸੋ ਬਿਲਕੁਲ ਤੁਸੀਂ ਦੇਖਿਆ ਇਸ ਮਾਮਲੇ ਦੀ ਸੱਚਾਈ ਕੀ ਸੀਗੀ, ਜੋ ਪੱਖ ਜਿਹੜਾ ਦਿੱਤਾ ਗਿਆ ਸਕੂਲ ਵੱਲੋਂ। ਸੋ ਪੁਲਿਸ ਵੱਲੋਂ ਵੀ ਕੀ ਕੁਝ ਕਾਰਵਾਈ ਕੀਤੀ ਜਾ ਰਹੀ ਹੈ, ਜ਼ਰੂਰ ਦੱਸਾਂਗੇ। ਲੇਕਿਨ ਇਹ ਕਿਹਾ ਗਿਆ ਕਿ 8ਵੀਂ ਕਲਾਸ ਦੇ ਬੱਚੇ ਵੱਲੋਂ ਜਾਣ ਬੁੱਝ ਕੇ ਕਾਰਨਾਮਾ ਕੀਤਾ ਗਿਆ, ਕਲਾਸ ਦੇ ਵਿੱਚ ਜਿਹੜਾ ਜ਼ਿਪ ਖੋਲ੍ਹ ਕੇ ਇਸ ਤਰੀਕੇ ਨਾਲ ਬਾਥਰੂਮ ਕਰਨਾ, ਇਹ ਗੰਦੀ ਹਰਕਤ ਕਰਨੀ, ਉਸ ਤੋਂ ਬਾਅਦ ਜਿਹੜਾ ਬੱਚਿਆਂ ਨੂੰ ਧਮਕਾਉਣਾ, ਸਾਥੀਆਂ ਨੂੰ ਧਮਕਾਉਣਾ, ਜਦੋਂ ਕਲਾਸ ਦੇ ਵਿੱਚ ਬਾਥਰੂਮ ਦੀ ਸਮੈਲ ਆਉਂਦੀ ਹੈ, ਇਸ ਤਰੀਕੇ ਨਾਲ ਉਹਨਾਂ ਨੂੰ ਇਹ ਕਹਿਣਾ ਕਿ ਤੁਹਾਡੇ ਨਾਲ ਮੈਂ ਕੁੱਟਮਾਰ ਕਰਾਂਗਾ ਜੇਕਰ ਤੁਸੀਂ ਟੀਚਰਸ ਨੂੰ ਦੱਸੋਗੇ, ਇਹ ਜਾਣ ਬੁੱਝ ਕੇ ਕੀਤਾ ਗਿਆ। ਲੇਕਿਨ ਵੱਡੇ ਸਵਾਲ ਨੇ ਕਿ ਸਕੂਲ ਦੇ ਵਿੱਚ ਇਸ ਤਰੀਕੇ ਦਾ ਕਾਰਨਾਮਾ ਕਰਨਾ, ਉਸ ਤੋਂ ਬਾਅਦ ਇਹ ਕੁੱਟਮਾਰ ਕਰਨ ਦੀ ਕੋਸ਼ਿਸ਼ ਕਰਨੀ, ਸਟਾਫ ਨੂੰ ਗਾਲਾਂ ਕੱਢਣੀਆਂ, ਥ੍ਰੈਟ ਦੇਣੇ, ਇਹ ਮਾਮਲਾ ਕਿਤੇ ਨਾ ਕਿਤੇ ਵੱਡਾ ਬਣਦਾ ਜਾ ਰਿਹਾ, ਭਖਦਾ ਜਾ ਰਿਹਾ। ਪੁਲਿਸ ਨੇ ਜੋ ਕੁਝ ਕਾਰਵਾਈ ਕੀਤੀ, ਕੀ ਕੁਝ ਪੂਰਾ ਮਾਮਲਾ ਸੀਗਾ, ਤੁਹਾਡੇ ਤੱਕ ਰੂਬਰੂ ਕੀਤਾ। ਹੁਣ ਤੁਸੀਂ ਵੀ ਜ਼ਰੂਰ ਦੱਸਿਓ ਇਸ ਮਾਮਲੇ ਦੇ ਉੱਪਰ ਤੁਹਾਡੀ ਕੀ ਰਾਏ ਆ। ਤੁਸੀਂ ਦੇਖਦੇ ਰਹੋ Live Bharat, ਮੈਂ ਦਾਨਿਸ਼ ਗੁਪਤਾ, ਧੰਨਵਾਦ।